ਕਹਿਣਾ ਚਾਹੁੰਦੇ ਆ ਜੀ ਮੇਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਡੀ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਇਕਤਾ ਉਹਦਾ ਪ੍ਰਸਤਾਵ ਲੈ ਕੇ ਲਵਜੀਤ ਹਾਰਾ ਕੋਲ ਪਹੁੰਚੇ ਸੀ ਪਿੰਡ ਅੜਕਲੇ ਇਹ ਇੱਥੇ ਪਹੁੰਚ ਕੇ ਇਹਨਾਂ ਨਾਲ ਸਾਡੀ ਗੱਲਬਾਤ ਹੋਈ ਆ ਵੀ ਜਥੇਬੰਦੀ ਨੂੰ ਅੱਗੇ ਲਿਜਾਣ ਵਾਸਤੇ ਸਾਨੂੰ ਲੋੜ ਹੈ ਤੁਹਾਡੀ ਤੇ ਤੁਹਾਡੇ ਪਿਆਰ ਤੇ ਸਤਿਕਾਰ ਦੀ ਤੁਹਾਡੇ ਸਾਥ ਦੀ ਲੋੜ ਆ ਇਹ ਸਹਿਮਤ ਹੋਏ ਇਹਨਾਂ ਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਦਿੱਤੀ ਗਈ ਆ ਤੇ ਇਹ ਵੱਡੇ ਪੱਧਰ ਦੇ ਉੱਤੇ ਸਾਨੂੰ ਆਸ ਆਇਆ ਕਿ ਜਥੇਬੰਦੀ ਨੂੰ ਅੱਗੇ ਲਿਜਾਣ ਵਾਸਤੇ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ ਇਹ ਮਿਹਨਤ ਦਿਨ ਰਾਤ ਕਰਨਗੇ ਤੇ ਜਥੇਬੰਦੀ ਨੂੰ ਅੱਗੇ ਲੈ ਕੇ ਜਾਣਗੇ ਤੇ ਕਿਸਾਨ ਮਜ਼ਦੂਰਾਂ ਦੀ ਜਿਹੜੀ ਆਪਾਂ ਮਦਦ ਕਰਦੇ ਆ ਉਹਨੂੰ ਵੱਡੇ ਪੱਧਰ ਦੇ ਉੱਤੇ ਤਗੜੇ ਹੋ ਕੇ ਕਰਾਂਗੇ ਹੋਰ ਮੀਟਿੰਗ ਦੇ ਵਿੱਚ ਕਿਹੜੀ ਵਿਚਾਰ ਚਰਚਾ ਕੀਤੀ ਗਈ ਹੈ ਜੀ ਮੀਟਿੰਗ ਦੇ ਵਿੱਚ ਕੋਈ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਕੇਵਲ ਤੇ ਕੇਵਲ ਇਹੀ ਹੁੰਦੀਆਂ ਨੇ ਕਿ ਇੱਕ ਕਿਸਾਨੀ ਨੂੰ ਅੱਗੇ ਕਿਵੇਂ ਲੈ ਕੇ ਜਾਇਆ ਜਾਵੇ ਕਿਸਾਨ ਮਜ਼ਦੂਰ ਦਾ ਨੌ ਮਾਸ ਦਾ ਰਿਸ਼ਤਾ ਇਹਨਾਂ ਨੂੰ ਕਿਵੇਂ ਇਕੱਠਿਆ ਕੀਤਾ ਜਾਵੇ ਇਹਨਾਂ ਨੂੰ ਕਿਵੇਂ ਰੱਖਿਆ ਜਾਵੇ ਨਾਲ ਲੈ ਕੇ ਕਿਉਂਕਿ ਸਰਕਾਰਾਂ ਤੋੜਨ ਦਾ ਯਤਨ ਕਰਦੀਆਂ ਰਹਿੰਦੀਆਂ ਨੇ ਇਸ ਕਰਕੇ ਹੀ ਇਹੀ ਗੱਲ ਕਰਦੇ ਆ ਕਿ ਜੇਕਰ ਕਿਸਾਨੀ ਬਚੇਗੀ ਕਿਸਾਨ ਬਚੂਗਾ ਤਾਂ ਦੇਸ਼ ਬਚੇਗਾ ਅਗਰ ਜੇਕਰ ਕਿਸਾਨੀ ਕਾਰਪੋਰੇਟ ਕਹਰਾਣਿਆਂ ਦੇ ਹੱਥਾਂ ਵਿੱਚ ਆ ਜਾਂਦੀ ਹੈ ਤਾਂ ਫਿਰ ਇੰਨੀ ਮਗਹਾਈ ਕਰ ਦੇਣਗੇ ਕਿ ਸਾਨੂੰ ਉਮੀਦ ਨਹੀਂ ਜਿਉਂਕਿ ਉਹ ਆਪਾਂ ਆਟਾ ਵੀ ਲੈ ਕੇ ਖਾ ਲਈਏ ਘੱਟੋ ਘੱਟ 200 ਰੁਪਏ ਕਿਲੋ ਤੱਕ ਆਟੇ ਦੇ ਜਾਣ ਦੀ ਆਸ ਹੈ ਜਿਹੜਾ ਕਿ ਲਫਾਪਿਆ ਪਾ ਕੇ ਆਪਾਂ ਨੂੰ ਦੇਣ ਕਰਨਗੇ ਉਹ ਤੋਂ ਬਚਨ ਦੀ ਲੋੜ ਆ ਇਸ ਕਰਕੇ ਜਥੇਬੰਦੀ ਨੂੰ ਮਜ਼ਬੂਤ ਕਰਨ ਦੀ ਗੱਲ ਅਸੀਂ ਕਰਦੇ ਆ ਅੱਜ ਦੋ ਧਰਨੇ ਲੱਗੇ ਆ ਜੀ ਦੇਖਿਆ ਜਾਵੇ ਤਾਂ ਦੋ ਕਿਸਾਨ ਬੰਦੀਆਂ ਜਿਹੜੀਆਂ ਦੋ ਫੜ ਹੋ ਕੇ ਕੰਮ ਕਰ ਰਹੀਆਂ ਨੇ ਕੀ ਕਾਰਨ ਸਮਝਦੇ ਹੋ ਮਾਲ ਜੀ ਉਦੋਂ ਵੀ ਬੜਾ ਯਤਨ ਕੀਤਾ ਸੀ ਐਸ ਕੇ ਐਮ ਨੇ ਕਮੇਟੀਆਂ ਬਣਾਈਆਂ ਸੀ ਪਰ ਗੱਲ ਸਿਰੇ ਨਹੀਂ ਚੜ ਸਕੀ ਤਾਨੂੰ ਡੱਲੇਵਾਲ ਜੀ ਹੋਰਾਂ ਨੂੰ ਨਹੀਂ ਟਾਈਮ ਦਿੱਤਾ ਗਿਆ ਤੇ ਨਾ ਟਾਈਮ ਦੇਣ ਦੇ ਕਰਕੇ ਸਾਡੀ ਗੱਲ ਸਿਰੇ ਨਹੀਂ ਚੜੀ ਇਹਨਾਂ ਨੇ ਐਲਾਨ ਕਰਤਾ ਅਸੀਂ ਤਾਂ ਫਿਰ ਵੀ ਗਏ ਸੀ ਉੱਥੇ ਮੈਂ 16 ਪਰ ਵੀਰ ਨੂੰ ਆਪਣੀ ਜਥੇਬੰਦੀ ਸਾਢੀ ਲੈ ਕੇ ਉੱਥੇ ਪਹੁੰਚਾ ਭਦੇਰ ਨੂੰ ਮਿਲ ਕੇ ਆਇਆ ਸਾਰੀ ਗੱਲਬਾਤ ਉਹਨਾਂ ਨਾਲ ਕਰਕੇ ਆਏ ਸੀਗੇ ਬਲਕਿ ਹਾਲਾਂਕਿ ਮੇਰੀ ਸਾਡੇ ਐਸ ਕੇ ਐਮ ਦੇ ਅੰਦਰ ਪੇਸ਼ੀ ਵੀ ਪਈ ਸੰਦੂ ਨੇ ਸਸਪੈਂਡ ਵੀ ਕਰੀ ਰੱਖਿਆ ਵੀ ਤੁਸੀਂ ਚਾਹੋਗੇ ਉੱਥੇ ਵੀ ਉੱਥੇ ਜਾਣਾ ਤੇ ਇਕੱਠਿਆਂ ਨੇ ਜਾਣਾ ਲੇਕਿਨ ਉਹਨਾਂ ਨੇ ਸਾਡੀ ਗੱਲ ਮੰਨੀ ਨਹੀਂ ਵੀ ਤੁਸੀਂ ਕਿਉਂ ਗਏ ਹੋ ਪਰ ਮੈਂ ਸਾਰਾ ਕੁਝ ਹੀ ਚੱਲਿਆ ਆਪਣਾ ਸਪਸ਼ਟਿਕरण ਜਿਹੜਾ ਸੀ ਉਹ ਵੀ ਦਿੱਤਾ ਉੱਥੇ ਜੱਥੇ ਬੰਦੀਆਂ ਐਸਟੀਐਮ ਨੂੰ ਪਰ ਆਹ ਗੱਲ ਹੈ ਸਾਡੇ ਨੇੜੇ ਲੱਗੇ ਨੇ ਧਰਨੇ ਸਾਡਾ ਜਾਣਾ ਫਰਜ਼ ਬਣਦਾ ਅਸੀਂ ਗਏ ਕਿਸਾਨੀ ਦੀ ਲੜਾਈ ਇੱਕੋ ਹੈ ਤੇ ਅੱਜ ਵੀ ਇਸੇ ਕਰਕੇ ਹੋਕਾ ਦਿੰਦੇ ਫਿਰਦੇ ਆ ਵੀ ਇਕੱਠੇ ਹੋਈਏ ਇਕੱਠੇ ਹੋ ਕੇ ਲੜਾਂਗੇ ਤੇ ਜਿੱਤ ਲਾਂਗੇ ਇਕੱਲੇ ਇਕੱਲੇ ਡੰਡੇ ਖਾਦੇ ਰਾਂਗੇ ਉਹਦਾ ਕੋਈ ਫਾਇਦਾ ਨਹੀਂ ਸਰਕਾਰ ਵੱਲੋਂ ਪੋਸਟ ਆਪੇ ਜਾ ਗਿਆ 14 ਤਰੀਕ ਦੀ ਮੀਟਿੰਗ ਦਾ ਹਲ ਹੋਏਗਾ ਜੀ ਬੇਕਰ ਸਰਕਾਰ ਤਾਂ ਪ੍ਰਸਤਾਵ ਕਰਦੇ ਨੇ ਵੀ ਪਰ ਮਤਲਬ ਇਹ ਨਾ ਹੋਵੇ ਜਦੋਂ ਫਾਰਮਾ ਦੀ ਜਿੱਦਾਂ ਉਹ ਚਿੱਠੀ ਲੈ ਕੇ ਆਇਆ ਸਰਕਾਰ ਦੇ ਤੇ ਸਾਨੂੰ ਸ਼ੱਕ ਹੈ ਕਿ ਕੇਂਦਰ ਸਰਕਾਰ ਜਿਹੜੀ ਉਹ ਚੌਦੀ ਲਿਖ ਦੇ ਇੱਕ ਆਪ ਗੋਵੇ ਉਹਨਾਂ ਨੇ ਕਿ ਫਿੱਲਰ ਸੁੱਟ ਦਿੱਤਾ ਵੀ ਇਕਤਾ ਦੀ ਗੱਲ ਜਿਹੜੀ ਇਹਦਾ ਦੋਹਾਂ ਫੋਰਮਾਂ ਨੂੰ ਉਹਨਾਂ ਨੇ ਭੇਜੀ ਮੈਂ ਉਹਨਾਂ ਨੂੰ ਆ ਫੋਰਮਾਂ ਦੇ ਅੱਗੋਂ ਨੂੰ ਅਪੀਲ ਕਰੂੰਗਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਕਿਤੇ ਕੇਂਦਰ ਦੇ ਇਹ ਚੱਕਰ ਵਿਊਟ ਦਾ ਫਸ ਜਿਓ ਤੇ ਇਕਤਾ ਨੂੰ ਕਿਤੇ ਸੱਟ ਵੱਜੀ ਜਾਵੇ ਇਕਤਾ ਬੜੀ ਜ਼ਰੂਰੀ ਏ ਕੇਂਦਰ ਨੂੰ ਆਪਾਂ ਫਿਰ ਵੀ ਡੇਕ ਲਾਵਾਂਗੇ ਜਦੋਂ ਇਕੱਠੇ ਹੋਗੇ ਜੇ ਇਕੱਠੇ ਨਾ ਹੋਏ ਕੇਂਦਰ ਦੇ ਆਪਣੀਆਂ ਮੰਗਾ ਜਿਹੜੀਆਂ ਉਹਨੂੰ ਮੰਨਣੀਆਂ ਨਹੀਂ ਇਕੱਠਿਆਂ ਹੋ ਕੇ ਆਪਾਂ ਲੜਾਈ ਲੜਾਂਗੇ ਏਕੇ ਦਾ ਸ਼ਬਦ ਬੜਾ ਪਵਿੱਤਰ ਆ ਤੇ ਇਕਤਾ ਜਿਹੜਾ ਪਰਿਵਾਰ ਤੋਂ ਵੇਖੀ ਲੰਘ ਜਾਂਦਾ ਇਹੀ ਗੱਲ ਜੱਥੇ ਬੰਨੀਆਂ ਨਹੀਂ ਇਕੱਠੇ ਹੋ ਕੇ ਲੜਾਂਗੇ ਤੇ ਜ ਜੇਕਰ 14 ਤਰੀਕ ਨੂੰ ਕੋਈ ਨਹੀਂ ਹਲ ਨਿਕਲਦਾ ਅਗਲੀ ਮੂਵਮੈਂਟ ਕੀ ਕੀਤੀ ਜਾ ਰਹੀ ਐ ਐਸਕੇਮ ਨੂੰ ਐਸਕੇਮ ਦੀ ਸਾਡੀ 6 ਮੈਂਬਰੀ ਕਮੇਟੀ ਦੀ ਡਿਊਟੀ ਆ ਜੀ ਮੀਟਿੰਗਾਂ ਹੋ ਰਹੀਆਂ ਨੇ ਤੇ ਅਸੀਂ ਉਹਦੇ ਚ ਸਾਡਾ ਪੂਰਾ ਯਤਨ ਆ ਐਸਕੇਮ ਪੂਰਾ ਦਵਾਲਾ ਇਸ ਗੱਲ ਦੇ ਉੱਤੇ ਕਿ ਇਕੱਠੇ ਹੋ ਕੇ ਲੜਾਈ ਲੜੀ ਜਾਵੇ ਇਹੀ ਮੈਂ ਤਾਂ ਹੀ ਇਹਨਾਂ ਦੋਵਾਂ ਫਾਰਮਾਂ ਨੂੰ ਇਹੀ ਅਪੀਲ ਕਰ ਰਿਹਾ ਵੀ ਇਕੱਠੇ ਹੋ ਜੀਏ ਇਕੱਠੇ ਹੋ ਕੇ ਲੜਾਈ ਜਿਹੜੀ ਉਹ ਲੜੀਏ ਤਾਂ ਜਿੱਤਾਂਗੇ ਨਹੀਂ ਤੇ ਕੇਂਦਰ ਸਰਕਾਰ ਹਮੇਸ਼ਾ ਯਤਨੇ ਕਰਦੀ ਰਹਿੰਦੀ ਐ ਜਿਵੇਂ ਹੁਣ ਵੀ ਉਹਨਾਂ ਨੇ ਚਿੱਠੀ ਭੇਜ ਕੇ ਚਿੱਠੀ ਦਾ ਪ੍ਰਸਤਾਵ ਭੇਜਿਆ ਤੇ ਦੋਵਾਂ ਫਾਰਮਾਂ ਨੂੰ ਭੇਜਤਾ ਜਦ ਹੋ ਰਿਆ ਨੇ ਤੇ ਸਾਰੇ ਐਸਕੇਮ ਨੂੰ ਤੇ ਉਹਨਾਂ ਜੱਥੇਬੰਦੀਆਂ ਨੂੰ ਇਕੱਠਿਆਂ ਨੂੰ ਕਿਉਂ ਨਹੀਂ ਪਸਤਾ ਪਿੱਛਿਆ ਗਿਆ ਉਹ ਪਾੜਨ ਦੀਆਂ ਗੱਲਾਂ ਨੇ ਜਿਹੜਾ ਦੋ ਬੁਰਬਾਂ ਉਹਨਾਂ ਨੇ ਪਸਤਾ ਪਿੱਛਿਆ ਇਸ ਤੋਂ ਡਾਊਟ ਆ ਕਿ ਕੇਂਦਰ ਸਰਕਾਰ ਏਕੇ ਨੂੰ ਸੱਟ ਮਾਰਨ ਦਾ ਯਤਨ ਕਰਦੀ ਪ੍ਰਧਾਨ ਜੀ ਇੱਕ ਲਾਰਡ ਸਵਾਲ ਆ ਰਾਤੀ ਦੇਖਿਆ ਜਾਵੇ ਤਰਨਤਾਰਨ ਟੋਲ ਪਲਾਜੇ ਤੇ ਦੋ ਜੱਥੇਬੰਦੀਆਂ ਗੁੱਟਾਂ ਗੁੱਟੀ ਹੋਈਆਂ ਕੀ ਕਹਿਣਾ ਚਾਹੁੰਦੇ ਹੋ ਇੱਕ ਟੋਲ ਪਲਾਜੇ ਦੀ ਪਰਚੀ ਨੂੰ ਲੈ ਕੇ ਮੇਰੇ ਵੈਸੇ ਧਿਆਨ ਚ ਨਹੀਂ ਤੁਸੀਂ ਦੱਸ ਰਹੇ ਹੋ ਮੈਨੂੰ ਇਸ ਦੇ ਬਾਰੇ ਪੂਰੀ ਜਾਣਕਾਰੀ ਵੀ ਨਹੀਂ ਅਗਰ ਜੇਕਰ ਕੋਈ ਪਰਚੀ ਕੱਟਣ ਦੇ ਕਾਰਨ ਜੱਥੇਬੰਦੀਆਂ ਆਪਸ ਦੇ ਵਿੱਚ ਗੁੱਥਮ ਗੁੱਥੀ ਹੋਈਆਂ ਨੇ ਤੇ ਇਹੋ ਜਿਹੀਆਂ ਗੱਲਾਂ ਤਾਂ ਕਿ ਲੋਕਾਂ ਦੇ ਵਿੱਚ ਬਹੁਤ ਚੱਲ ਰਹੀਆਂ ਨੇ ਸਾਡੇ ਵਿਰੋਧੀ ਜਿਹੜੇ ਨੇ ਉਠਾਉਣ ਦਾ ਯਤਨ ਕਰਦੇ ਨੇ ਮੇਰੇ ਖਿਆਲ ਹੋ ਸਕਦਾ ਪੈਸਿਆਂ ਦੀ ਵੰਡ ਤੋਂ ਨਾ ਹੋਵੇ ਕੋਈ ਗੱਲ ਤੇ ਜੇ ਪੈਸਿਆਂ ਦੀ ਵੰਡ ਉੱਥੇ ਲੜਦੇ ਨੇ ਤੇ ਫਿਰ ਗਲਤ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਪੈਸੇ ਕਿਉਂ ਲੈਦੇ ਨੇ ਪੈਸੇ ਤਾਂ ਬਟੋਲ ਫਰੀ ਕਰਨਾ ਤੇ ਜੇ ਫਿਰ ਜਦੋਂ ਦੰਦੀਆਂ ਪੈਸੇ ਲਈ ਜਾਂਦੇ ਫਿਰ ਟੋਲੀ ਲੱਗਾ ਰਵੇ ਫਿਰ ਟੋਲ ਦਾ ਕਿ ਸਾਨੂੰ ਰੋਪਣ ਦਾ ਕੀ ਫਾਇਦਾ ਹੋਇਆ ਬਿਲਕੁਲ ਗਲਤ ਗੱਲ ਹੈ ਤੁਹਾਡੇ ਕੋਲੋਂ ਸੁਣੀ ਹੈ ਮੈਂ ਵੇਖੀ ਨਹੀਂ ਵੀਡੀਓ ਕੋਈ ਪਰ ਜੇਕਰ ਇੱਥੇ ਪੈਸੇ ਦੇ ਚੱਕਰ ਵਿੱਚ ਦੋ ਜਥੇਬੰਦੀ ਆਪਸ ਚ ਲੜੀਆਂ ਨੇ ਤਾਂ ਬਹੁਤ ਮਾੜਾ ਇਹ ਤੋਂ ਮੰਦ ਭਾਗੀ ਕੋਈ ਗੱਲ ਨਹੀਂ ਹੋ ਸਕਦੀ ਅੱਗੇ ਵੀ ਅਸੀਂ ਇਕੱਠੇ ਨਾ ਹੋਣ ਕਰਕੇ ਬਹੁਤ ਵੱਡੀ ਛੱਟ ਵੱਜ ਗਈ ਸਾਨੂੰ ਹੁਣ ਵੀ ਬਚਣਾ ਚਾਹੀਦਾ ਇਹੋ ਜੀਆਂ ਗੱਲਾਂ ਤੋਂ ਪੈਸੇ ਪਿੱਛੇ ਆਪਸ ਚ ਲੜਾਈ ਕਰਨੀ ਦਿਵੇੜ ਪਾਉਣਾ ਗਲਤ ਹੈ ਠੀਕ ਹੈ ਸੋ ਥੈਂਕ ਯੂ ਹਾਂਜੀ ਸਰਾ ਜੀ ਇੱਕ ਉਹਦਾ ਦਿੱਤਾ ਗਿਆ ਪ੍ਰਧਾਨ ਜੀ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਵਾਹਿਗੁਰੂ ਜੀ ਕਾਲ ਸਾਹਿਬ ਵਾਹਿਗੁਰੂ ਜੀ ਦੇ ਬੱਚੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦਾ ਮੈਂ ਬਹੁਤ ਧੰਨਵਾਦ ਹਾਂ ਜੇ ਜਿਨ੍ਹਾਂ ਨੇ ਮੈਨੂੰ ਇਹ ਲੈ ਕੇ ਸਮਝਿਆ ਕਿ ਉਹਦਾ ਦਿੱਤਾ ਤੇ ਇਹ ਮੈਂ ਉਹਦੇ ਤੇ ਜੋ ਵੀ ਇਹਨਾਂ ਨੇ ਮੈਨੂੰ ਮਾਣ ਦਿੱਤਾ ਵਾ ਕਿਤੇ ਮੈਂ ਖਰਾ ਉਤਰੂੰਗਾ ਤੇ ਆਪਣੀ ਪਾਰਟੀ ਨੂੰ ਜਿਹੜਾ ਮਜ਼ਬੂਤ ਤੋਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੂੰਗਾ ਜਿੰਨੇ ਵੀ ਮੇਰੇ ਕੋਲ ਬੰਦੇ ਜੁੜਨਗੇ ਜੋ ਵੀ ਮੇਰੀ ਕਿਸਾਨ ਮਜ਼ਦੂਰ ਏਕਤਾ ਦੇ ਵਿੱਚ ਜੁੜਨਗੇ ਉਹ ਮੈਂ ਕੋਸ਼ਿਸ਼ ਕਰੂੰਗਾ ਕਿ ਵਰਤੋਂ-ਵੱਦ ਮੈਂ ਇਹਨਾਂ ਦਾ ਸਾਥ ਦੇ ਸਕਾਂ ਇਹ ਪਾਰਟੀ ਨੂੰ ਮਜ਼ਬੂਤ ਕਰਾਂ ਕੀ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਕਿਸਾਨ ਭਰਾਵਾਂ ਨੂੰ ਮੈਂ ਇਹੋ ਸੰਦੇਸ਼ ਦੇਣਾ ਚਾਹੁੰਦਾ ਕਿ ਜਿੰਨੀਆਂ ਵੀ ਯੂਨੀਅਨਾਂ ਹਨ ਉਹਨਾਂ ਸਾਰਿਆਂ ਦਾ ਇਕ ਹੋਣਾ ਚਾਹੀਦਾ ਤੇ ਇੱਕ ਵਾਰੀ ਫੇਰ ਬੈਠ ਕੇ ਇਸ ਮੁੱਦੇ 'ਤੇ ਵਿਚਾਰ ਕਰਨੀ ਚਾਹੀਦੀ। ਠੀਕ ਹੈ।